ਕਿ MLA ਸਾਹਿਬ ਤੇ ਸਾਡੇ ਲਾਗੇ ਕੋਈ ਅਫਸਰ ਖਲੋ ਜੇ ਨਾ, ਇਹਨਾਂ ਨੂੰ ਉਹ ਨਹੀਂ ਬਰਦਾਸ਼ਤ ਹੁੰਦਾ। ਮੇਰਾ ਨਾਂ ਤੇ ਇਹਨਾਂ ਨੂੰ ਕੀ ਬਰਦਾਸ਼ਤ ਹੋਣਾ? ਐਸਟੀਮੇਟ ਤੋਂ ਲੈ ਕੇ ਵਰਕ ਆਰਡਰ ਦੇਣ ਤੱਕ ਮੇਰੇ ਸਾਈਨ ਹੁੰਦੇ ਆ। MLA ਵਿਖਾਵੇ ਕਿੱਥੇ ਸਾਈਨ ਹੁੰਦੇ ਉਹਦੇ। ਤੇ ਨਾ ਤਾਂ ਇਹ ਤਾਂ ਲਿਖਾਉਂਦੇ ਚੰਗੇ ਲੱਗਦੇ ਨੇ ਜੇ ਇਹਨਾਂ ਕੋਲ ਗ੍ਰਾਂਟ ਆਂਦੀ ਹੋਵੇ। MC fund ਚੋਂ ਕੰਮ ਹੁੰਦੇ ਨੇ, ਜਿਹੜੀ ਕਿ ਟੋਟਲੀ ਸਾਡੀ ਜ਼ਿੰਮੇਵਾਰੀ ਹੈ।
ਹੁਣ ਮੇਅਰ ਨੇ ਵਿਖਾਉਣੀ ਸ਼ੁਰੂ ਕਰਤੀ ਹੈ ਦਲੇਰੀ, ਮਾਰਨ ਲੱਗਾ ਹੈ ਬੜਕਾ।
ਤੇ ਜਦੋਂ ਅਸੀਂ ਵਰਕ ਆਰਡਰ ਦੇਣਾ ਹੁੰਦਾ, ਮੈਂ ਇਹ ਵੀ ਕਹਿ ਸਕਦਾ ਕਿ ਮੈਂ ਪਹਿਲਾਂ ਮਹੂਰਤ ਕਰਾਂਗਾ, ਫੇਰ ਤੁਹਾਨੂੰ ਵਰਕ ਆਰਡਰ ਦੇਵਾਂਗਾ, ਪਰ ਮੈਂ ਨਾ ਨਹੀਂ, ਲੋਕਾਂ ਦਾ ਕੰਮ ਡਿਲੇ ਹੋਊਗਾ। ਤੇ ਅੱਜ ਤੱਕ ਇੱਕ ਗ੍ਰਾਂਟ ਨਹੀਂ MLA ਸਾਹਿਬ ਆਈ, ਇਹਨਾਂ ਕੋਲ ਸਹੁੰ ਨਹੀਂ ਟੁੱਟੀ। ਗੁਰਪੁਰਬ ਤੇ ਜਿਹੜਾ ਨਗਰ ਕੀਰਤਨ ਨਿਕਲਿਆ, ਉਹਦੀ ਪੂਰੀ ਸਫਾਈ ਨਹੀਂ ਹੋ ਸਕੀ। ਮੈਂ ਉਹਦੀ ਪਹਿਲੋਂ ਸਾਰੀ ਸੰਗਤ ਕੋਲ ਮਾਫੀ ਮੰਗਦਾ ਕਿ ਸਾਡੀ ਕਾਰਪੋਰੇਸ਼ਨ ਦੇ ਵਿੱਚ 9 ਸੈਂਟਰੀ ਇੰਸਪੈਕਟਰਾਂ ਦੀਆਂ ਪੋਸਟਾਂ ਨੇ, ਜਿਹੜੀ ਕਿ ਅੱਜ 2 ਸਾਲ ਹੋ ਗਏ ਨੇ ਇੱਕ ਵੀ ਨਹੀਂ ਹੈਗੀ। ਇੱਕ ਹੈਗਾ ਸੀ, ਉਹ ਵੀ ਬਾਬੇ ਦੇ ਵਿਆਹ ਤੇ ਇਹਨਾਂ ਸਸਪੈਂਡ ਕਰਤਾ।
ਅੱਛਾ, ਜਿਹੜਾ ਕੋਈ ਮਾੜਾ ਕੰਮ ਕਰੂਗਾ ਤੇ ਉਹਦੀ ਮਤਲਬ ਉਹਨੂੰ ਬਣਦੀ ਸਜ਼ਾ ਵੀ ਨਹੀਂ ਆਪਾਂ ਦੇਣੀ, ਹਨਾ?
ਅਸੀਂ ਬੈਠੇ ਆ, ਅਸੀਂ ਸਾਰੇ ਸ਼ਹਿਰ 'ਚ ਡਿਵੈਲਪਮੈਂਟ ਦੇ ਵੀ ਕੰਮ ਕਰਾਉਂਦੇ ਆ, ਜਿਹਦੇ 'ਚ MLA ਸਾਹਿਬ ਦਾ ਕੋਈ ਰੋਲ ਨਹੀਂ। ਤੇ ਤੁਸੀਂ ਹਰ ਗਲੀ 'ਚ ਵੇਖੋ ਪੱਥਰ ਇਹਨਾਂ ਆਪਣਾ ਲਾਇਆ। ਜੇ ਕੋਈ ਚੰਗਾ ਹੋ ਜੇ ਉਹ ਇਹੀ ਕੀਤਾ, ਜੇ ਕੋਈ ਮਾੜਾ ਹੋ ਜੇ ਤੇ ਮੇਅਰ ਬੈਠਾ। ਜਿਹੜਾ ਵਿਕਾਸ ਮੁੰਡੇ ਨੂੰ ਇਹਨਾਂ ਨੇ ਬਾਬੇ ਦੇ ਵਿਆਹ ਤੇ ਸਸਪੈਂਡ ਕੀਤਾ, ਉਹਦੀ ਕੀ ਗਲਤੀ ਸੀ ਕਿ 9 ਬੰਦਿਆਂ ਦੀ ਡਿਊਟੀ ਇਕੱਲਾ ਬੰਦਾ ਕਰ ਰਿਹਾ।
ਸੈਨਟਰੀ ਇੰਸਪੈਕਟਰ ਹੀ ਸਸਪੈਂਡ ਹੋਇਆ, ਉਹਦੀ ਜ਼ਿੰਮੇਵਾਰੀ ਤੈਅ ਕਰਕੇ ਉਹਨੂੰ ਸਸਪੈਂਡ ਕੀਤਾ। ਹੁਣ ਸਸਪੈਂਡ ਹੋਇਆ ਜਾਂ ਸ਼ਾਇਦ ਕਿਸੇ ਨੂੰ ਮਿਰਚਾਂ ਲੱਗੀਆਂ ਤੇ ਆਪਾਂ ਕਹਿ ਨਹੀਂ ਸਕਦੇ।
MLA ਸਾਹਿਬ ਨੂੰ ਸੈਂਟਰੀ ਇੰਸਪੈਕਟਰ ਘੱਟੋ ਘੱਟ 8-9 ਲਿਆਉਣੇ ਚਾਹੀਦੇ ਨੇ, ਫਿਰ ਇਹ ਸਫਾਈ ਦਾ ਕੰਮ ਜਿਹੜਾ ਹੋ ਸਕਦਾ। ਇਹ ਸਰਕਾਰ ਦੀ ਬੜੀ ਵੱਡੀ ਇਹਦੇ ਚ ਫੇਲੀਅਰ ਆ ਕਿ ਸਾਡੇ ਕੋਲ ਇੱਕ ਸੈਂਟਰੀ ਇੰਸਪੈਕਟਰ ਹੀ ਨਾ ਹੋਵੇ ਬਟਾਲੇ 'ਚ।
ਰਹਿ ਗਿਆ ਥੋੜਾ ਜਿਹਾ ਟਾਈਮ ਇਹਨਾਂ ਦਾ, ਚਲੋ ਜੋ ਵੀ ਹੈਗਾ, ਬਾਕੀ ਕਿਹਨੂੰ ਫਤਵਾ ਦੇਣਾ ਇਹ ਲੋਕਾਂ ਤੇ ਡਿਪੈਂਡ ਕਰਦਾ।
ਆਹ ਜਿਹੜਾ ਸੰਤਾਪ ਹੈ ਨਾ, ਉਹ ਗਲਤ ਭਰਤੀ ਦਾ 20 ਸਾਲ ਹੋਰ ਬਟਾਲੇ ਨੂੰ ਭੋਗਣਾ ਪਏਗਾ।
ਕਿ ਉਹਨਾਂ ਨੇ ਕਿਹਾ ਕਿ ਕਾਰਪੋਰੇਸ਼ਨ ਦੇ ਵਿੱਚ 1 ਰੁਪਈਆ ਵੀ ਸਾਬਤ ਕਰ ਦੇਣ MLA Amansher Singh Sherry Kalsi ਕਿ ਉਹਨਾਂ ਨੇ ਗ੍ਰਾਂਟ ਦਿੱਤੀ ਹੈ ਕਾਰਪੋਰੇਸ਼ਨ ਨੂੰ।
ਉਹ ਮੈਂ ਕਿਹਾ ਸਰ, ਇਹ 4 ਹਫ਼ਤਿਆਂ ਬਾਅਦ ਦੇ ਲਾਂਭੇ ਹੋ ਜਾਂਦੇ ਨਾ, ਤੇ ਇਹਨਾਂ ਨੂੰ ਦੱਸ ਦਿੰਦੇ ਪੈਸਾ ਕਿੰਨਾ ਕਾਰਪੋਰੇਸ਼ਨ ਦੇ ਵਿੱਚ, ਇੱਦਾਂ ਹਵਾ ਦੇ ਵਿੱਚ ਕੰਮ ਕਿੱਥੋਂ ਹੁੰਦੇ ਆ, ਗਲੀਆਂ ਕਿੱਥੋਂ ਬਣਨੀਆਂ?
ਤੇਰੇ ਸ਼ਹਿਰ ਦੇ ਕੁਝ ਲੋਕ ਵੀ ਮਿੱਤਰਾ ਬੜੇ ਹੀ ਮਾੜੇ ਨੇ, ਮੈਂ ਵਿਖਾਇਆ ਸ਼ੀਸ਼ਾ ਤੇ ਉਹਨਾਂ ਪੱਥਰ ਮਾਰੇ ਨੇ। ਸ਼ੋਹਰਤ ਤੇ ਵਾਹਵਾ ਹਰ ਸਿਆਸੀ ਨੇਤਾ ਚਾਹੁੰਦਾ ਹੈ, ਪਰ ਜਦੋਂ ਲੋਕ ਉਹਨਾਂ ਦੀ ਜ਼ਿੰਮੇਵਾਰੀ ਤੇ ਫਰਜ਼ ਤੇ ਸਵਾਲ ਚੁੱਕਦੇ ਨੇ ਜਾਂ ਫਿਰ ਕਿਸੇ ਅਣਗਹਿਲੀ ਨੂੰ ਕਰਕੇ, ਚਾਹੇ ਗੰਦਗੀ ਦੇ ਢੇਰ ਹੀ ਕਿਉਂ ਨਾ ਹੋਣ, ਜਦੋਂ ਉਹਨਾਂ ਦਾ ਜ਼ਿਕਰ ਕਰਦੇ ਨੇ ਤਾਂ ਫਿਰ ਬਿਲਈ ਦੇ ਬੱਕਰੇ ਉਹ ਵਿਚਾਰੇ ਮੁਲਾਜ਼ਮ ਬਣ ਜਾਂਦੇ ਨੇ। ਹੁਣ ਮੇਅਰ ਨੇ ਵਿਖਾਉਣੀ ਸ਼ੁਰੂ ਕਰਤੀ ਹੈ ਦਲੇਰੀ, ਮਾਰਨ ਲੱਗਾ ਹੈ ਬੜਕਾ। ਤੇ ਇਸ ਵੇਲੇ ਮੇਅਰ ਬਟਾਲਾ ਸੁਖਦੀਪ ਸਿੰਘ ਤੇਜਾ ਨੇ ਕਰ ਦਿੱਤਾ ਹੈ ਵੱਡਾ ਧਮਾਕਾ। ਹੁਣ ਜਰਾ ਗੌਰ ਦੇ ਨਾਲ ਦੇਖੋ, ਕਾਰਪੋਰੇਸ਼ਨ ਨੂੰ ਗ੍ਰਾਂਟਾਂ ਵਾਲਾ ਸੱਚ, ਸਫਾਈ ਸੇਵਕਾਂ ਦੀ ਭਰਤੀ ਤੇ ਕਿਹੜੇ ਕਿਹੜੇ ਚੰਨ ਚੜ੍ਹੇ ਨੇ ਕਾਰਪੋਰੇਸ਼ਨ ਦੇ ਵਿੱਚ।
ਕਿੰਨੇ ਚਾੜ੍ਹੇ ਨੇ ਇਹ ਚੰਨ ਤੇ ਕੌਣ ਹੈ ਜ਼ਿੰਮੇਦਾਰ? ਨਵਾਂ ਸਾਲ ਚੜ੍ਹਦੇ ਹੀ ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ ਤੇ ਮੇਅਰ ਸੁਖਦੀਪ ਸਿੰਘ ਤੇਜਾ 'ਚ ਸ਼ਬਦੀ ਜੰਗ ਤੇਜ਼ ਹੋ ਚੁੱਕੀ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਸਫਾਈ ਦਾ ਮੁੱਦਾ ਅੱਗ ਦੇ ਭਾਂਬੜ ਵਾਂਗ ਮੱਚ ਉੱਠਿਆ ਸੀ। ਐਮਐਲਏ ਨੇ ਮੇਅਰ ਦੀ ਗਲਤੀ ਦੱਸੀ ਤੇ ਸੈਨੇਟਰੀ ਇੰਸਪੈਕਟਰ ਸਸਪੈਂਡ ਕਰਕੇ ਰੱਖ ਦਿੱਤਾ। ਮੇਅਰ ਨੇ ਪ੍ਰੈਸ ਵਾਰਤਾ 'ਚ ਬੜੀ ਨਿਮਰਤਾ ਨਾਲ ਮਾਫੀ ਮੰਗਦੇ ਹੋਏ ਐਮਐਲਏ ਸ਼ੈਰੀ ਕਲਸੀ ਦੇ ਦਾਅਵਿਆਂ, ਉਦਘਾਟਨੀ ਪੱਥਰਾਂ, ਸਫਾਈ ਸੇਵਕਾਂ, ਸੈਨੇਟਰੀ ਇੰਸਪੈਕਟਰਾਂ ਤੇ ਗ੍ਰਾਂਟਾਂ ਵਾਲੇ ਬਿਆਨਾਂ ਤੋਂ ਨਕਾਬ ਉਤਾਰ ਕੇ ਰੱਖ ਦਿੱਤਾ ਹੈ। ਲੱਗਦਾ ਹੈ ਮੇਅਰ ਤੇਜਾ ਤੇ ਕਾਂਗਰਸੀ ਕੌਂਸਲਰ ਸਹੀ ਮੌਕੇ ਦੀ ਤਲਾਸ਼ ਵਿੱਚ ਸਨ। ਕਾਰਪੋਰੇਸ਼ਨ ਦੀਆਂ ਚੋਣਾਂ ਸਿਰ ਤੇ ਨੇ, ਚੁੱਪ ਰਹਿ ਕੇ ਸਰਨਾ ਨਹੀਂ, ਜਨਤਾ ਨੇ ਸਵਾਲ ਕਰਨੇ ਨੇ, ਵਿਰੋਧੀਆਂ ਨੇ ਘੇਰਨਾ ਹੈ। ਪਰ ਅੱਜ ਕਾਂਗਰਸ ਭਵਨ 'ਚ ਬਟਾਲਾ ਸ਼ਹਿਰੀ ਪ੍ਰਧਾਨ ਸੰਜੀਵ ਸ਼ਰਮਾ ਦੀ ਅਗਵਾਈ 'ਚ ਮੇਅਰ ਸੁਖਦੀਪ ਸਿੰਘ ਤੇਜਾ, ਜ਼ਿਲ੍ਹਾ ਉਪ ਪ੍ਰਧਾਨ ਗੁੱਡੂ ਸੇਠ ਸਮੇਤ ਕੌਂਸਲਰਾਂ ਨੇ ਐਮਐਲਏ ਸ਼ੈਰੀ ਕਲਸੀ ਨੂੰ ਘੇਰਿਆ ਹੈ।
ਸਭ ਤੋਂ ਪਹਿਲਾਂ ਗੁਰਪੁਰਬ ਤੇ ਜਿਹੜਾ ਨਗਰ ਕੀਰਤਨ ਨਿਕਲਿਆ, ਉਹਦੀ ਪੂਰੀ ਸਫਾਈ ਨਹੀਂ ਹੋ ਸਕੀ। ਮੈਂ ਉਹਦੀ ਪਹਿਲੋਂ ਸਾਰੇ ਸੰਗਤ ਕੋਲ ਮਾਫੀ ਮੰਗਦਾ। ਬਾਕੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਾਡੀ ਕਾਰਪੋਰੇਸ਼ਨ ਦੇ ਵਿੱਚ 9 ਸੈਂਟਰੀ ਇੰਸਪੈਕਟਰਾਂ ਦੀਆਂ ਪੋਸਟਾਂ ਨੇ, ਜਿਹੜੀ ਕਿ ਅੱਜ 2 ਸਾਲ ਹੋ ਗਏ ਨੇ ਇੱਕ ਵੀ ਨਹੀਂ ਹੈਗੀ। ਇੱਕ ਹੈਗਾ ਸੀ, ਉਹ ਵੀ ਬਾਬੇ ਦੇ ਵਿਆਹ ਤੇ ਇਹਨਾਂ ਸਸਪੈਂਡ ਕਰਤਾ। ਜਿਹੜਾ ਸਫਾਈ ਦਾ ਕੰਮ ਕਰਨਾ ਹੁੰਦਾ, ਉਹ ਸੈਂਟਰੀ ਇੰਸਪੈਕਟਰਾਂ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਲੇਬਰ ਕੋਲੋਂ, ਸਫਾਈ ਸੇਵਕਾਂ ਕੋਲੋਂ ਕੰਮ ਲੈਣਾ, ਤੇ ਇਹ ਕਿਸੇ ਨੂੰ ਟਿਕਣ ਹੀ ਨਹੀਂ ਦਿੰਦੇ। ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸਰਕਾਰ ਦੀ ਕਿ ਸਾਨੂੰ ਸੈਂਟਰੀ ਇੰਸਪੈਕਟਰ ਮੁਹੱਈਆ ਕਰਾ ਕੇ ਦੇਣ, ਤੇ ਕੰਮ ਤੇ ਤਾਂ ਹੀ ਚੱਲ ਸਕਦਾ ਨਾ। ਇਹਨਾਂ ਨੂੰ ਉਹਦਾ ਤੇ ਬਿਲਕੁਲ ਕੋਈ ਖਿਆਲ ਨਹੀਂ। ਬਾਕੀ ਇਹ ਕਹਿੰਦੇ ਉੱਥੇ ਬੈਠੇ ਆ, ਅਸੀਂ ਬੈਠੇ ਆ, ਅਸੀਂ ਸਾਰੇ ਸ਼ਹਿਰ 'ਚ ਡਿਵੈਲਪਮੈਂਟ ਦੇ ਵੀ ਕੰਮ ਕਰਾਉਂਦੇ ਆ, ਜਿਹਦੇ 'ਚ ਐਮਐਲਏ ਸਾਹਿਬ ਦਾ ਕੋਈ ਰੋਲ ਨਹੀਂ। ਤੇ ਤੁਸੀਂ ਹਰ ਗਲੀ 'ਚ ਵੇਖੋ ਪੱਥਰ ਇਹਨਾਂ ਆਪਣਾ ਲਾਇਆ। ਜੇ ਕੋਈ ਚੰਗਾ ਹੋ ਜੇ ਉਹ ਅਸੀਂ ਕੀਤਾ, ਜੇ ਕੋਈ ਮਾੜਾ ਹੋ ਜੇ ਤੇ ਮੇਅਰ ਬੈਠਾ। ਇਹ ਮੈਨੂੰ ਨਹੀਂ ਇਹਨਾਂ ਦੀ ਗੱਲ ਦੀ ਸਮਝ ਆਈ ਕਿ ਇਹ ਦੋਹਰਾ ਮਾਪਦੰਡ ਕਿਉਂ ਵਰਤਦੇ ਨੇ। ਤੁਸੀਂ ਵੇਖੋਗੇ ਕਿੰਨੇ ਬੰਦੇ ਇਹਨਾਂ ਸਸਪੈਂਡ ਕਰ ਦਿੱਤੇ ਨੇ ਬਗੈਰ ਕਿਸੇ ਦੀ ਗਲਤੀ ਤੋਂ। ਜਿਹੜਾ ਵਿਕਾਸ ਮੁੰਡੇ ਨੂੰ ਇਹਨਾਂ ਨੇ ਬਾਬੇ ਦੇ ਵਿਆਹ ਤੇ ਸਸਪੈਂਡ ਕੀਤਾ, ਉਹਦੀ ਕੀ ਗਲਤੀ ਸੀ ਕਿ 9 ਬੰਦਿਆਂ ਦੀ ਡਿਊਟੀ ਇਕੱਲਾ ਬੰਦਾ ਕਰ ਰਿਹਾ, ਤੇ ਉਹ ਇਹਨਾਂ ਨੇ ਬਗੈਰ ਇੱਕ ਢੇਰੀ ਰਹਿ ਗਈ। ਤੇ ਕੂੜਾ ਇੱਕ ਇਹੋ ਜਿਹੀ ਚੀਜ਼ ਆ ਕਿ ਜਿਹੜਾ ਬਿਲਕੁਲ ਖਤਮ ਨਹੀਂ ਹੋ ਸਕਦਾ। ਜੇ ਸੈਂਟਰੀ ਇੰਸਪੈਕਟਰ ਹੁੰਦਾ ਤੇ ਉਹਨੇ ਆਪਣੀ ਤਰਤੀਬ ਨਾਲ ਜਿੱਧਰੋਂ ਨਗਰ ਕੀਰਤਨ ਚਾਲੂ ਹੋਇਆ ਉਧਰੋਂ ਚੁਕਾਉਣਾ ਸੀ, ਇਹ ਦੂਜੇ ਪਾਸੇ ਚੁੱਕਦੇ ਰਹੇ। ਲੇਬਰ ਵਾਲਿਆਂ ਨੂੰ ਇੰਨੀ ਨਹੀਂ ਸਮਝ ਹੁੰਦੀ। ਇਸ ਕਰਕੇ ਮੈਂ ਸਮਝਦਾ ਕਿ ਐਮਐਲਏ ਸਾਹਿਬ ਨੂੰ ਸੈਂਟਰੀ ਇੰਸਪੈਕਟਰ ਘੱਟੋ ਘੱਟ 8-9 ਲਿਆਉਣੇ ਚਾਹੀਦੇ ਨੇ, ਫਿਰ ਇਹ ਸਫਾਈ ਦਾ ਕੰਮ ਜਿਹੜਾ ਹੋ ਸਕਦਾ। ਸਫਾਈ ਸੇਵਕ ਸਾਡੇ ਕੋਲ 350, 450 ਤੋਂ ਉੱਤੇ ਨੇ। ਦੇਖੋ, ਇਹਨਾਂ ਦੀ ਹਾਜ਼ਰੀ ਜਿਹੜੀ ਚੈੱਕ ਕਰਨੀ ਹੁੰਦੀ ਹੈ, ਉਹ ਸੈਂਟਰੀ ਇੰਸਪੈਕਟਰ ਨੇ ਕਰਨੀ ਹੁੰਦੀ ਹੈ। ਸਮੇਂ-ਸਮੇਂ ਨਾਲ ਇਹਨਾਂ ਡਿਊਟੀਆਂ ਬਦਲਣੀਆਂ, ਲਾਉਣੀਆਂ, ਕਰਨੀਆਂ, ਉਹ ਸਾਰਾ ਸੈਂਟਰੀ ਇੰਸਪੈਕਟਰ ਦਾ ਕੰਮ ਹੁੰਦਾ। ਤੇ ਜਦੋਂ ਸਾਡੇ ਕੋਲ ਇੱਕ ਵੀ ਸੈਂਟਰੀ ਇੰਸਪੈਕਟਰ ਨਹੀਂ, ਐਡਾ ਵੱਡਾ ਸ਼ਹਿਰ ਹੈ, ਦੱਸੋ ਫਿਰ ਇਹ ਲੇਬਰ ਦੇ ਬੰਦਿਆਂ ਕੋਲੋਂ ਕੌਣ ਕੰਮ ਕਰਾਵੇ? ਇੱਕ ਜਮਾਦਾਰ ਆ ਮੁੰਡਾ, ਉਹਦੇ ਕੋਲ ਜਮਾਦਾਰ ਦੀ ਵੀ ਕਾਪੀ ਹੈਗੀ ਤੇ ਉਹਨੂੰ ਸੈਂਟਰੀ ਦਾ ਵੀ ਕਿਹਾ ਕਿ ਤੂੰ ਹੀ ਕੰਮ ਕਰਾ ਲਿਆ ਕਰ। ਹੁਣ ਦੱਸੋ, ਉਹ ਵਿਚਾਰਾ ਛੋਟੇ ਲੈਵਲ ਦਾ ਮੁਲਾਜ਼ਮ ਹੈ, ਉਹਦੇ ਸਾਰੇ ਮੁਲਾਜ਼ਮ ਆਖੇ ਨਹੀਂ ਲੱਗਦੇ ਉਹਦੇ, ਤੂੰ ਸਾਡੇ ਵਰਗਾ ਹੀ ਹੈ, ਤੂੰ ਸੈਂਟਰੀ ਥੋੜਾ, ਉਹ ਤੇ ਮੂੰਹ ਜ਼ਬਾਨੀ ਉਹਨੂੰ ਕਿਹਾ ਨਾ, ਤੇ ਦੱਸੋ ਉਹ ਕੋਈ ਕਿੱਡਾ ਕੁ ਜ਼ਿੰਮੇਵਾਰ ਆ? ਇਹ ਸਰਕਾਰ ਦੀ ਬੜੀ ਵੱਡੀ ਇਹਦੇ ਚ ਫੇਲੀਅਰ ਆ ਕਿ ਸਾਡੇ ਕੋਲ ਇੱਕ ਸੈਂਟਰੀ ਇੰਸਪੈਕਟਰ ਹੀ ਨਾ ਹੋਵੇ ਬਟਾਲੇ 'ਚ, ਕਿ ਐਮਐਲਏ ਸਾਹਿਬ ਤੇ ਸਾਡੇ ਲਾਗੇ ਕੋਈ ਅਫਸਰ ਖਲੋ ਜੇ ਨਾ, ਇਹਨਾਂ ਨੂੰ ਉਹ ਨਹੀਂ ਬਰਦਾਸ਼ਤ ਹੁੰਦਾ। ਮੇਰਾ ਨਾਂ ਤੇ ਇਹਨਾਂ ਨੂੰ ਕੀ ਬਰਦਾਸ਼ਤ ਹੋਣਾ? ਮੈਂ ਕਦੀ ਜਿੱਦ ਨਹੀਂ ਕੀਤੀ ਕਿ ਮੇਰਾ ਨਾਂ ਲਿਖੋ। ਮੈਂ ਹੀ ਆਨੇ ਕਿ ਕੰਮ ਹੋਣਾ ਚਾਹੀਦਾ ਤੇ ਨਾਂ ਤਾਂ ਇਹ ਤਾਂ ਲਿਖਾਉਂਦੇ ਚੰਗੇ ਲੱਗਦੇ ਨੇ ਜੇ ਇਹਨਾਂ ਕੋਲ ਗ੍ਰਾਂਟ ਆਂਦੀ ਹੋਵੇ। ਐਮਸੀ ਫੰਡ ਚੋਂ ਕੰਮ ਹੁੰਦੇ ਨੇ, ਜਿਹੜੀ ਕਿ ਟੋਟਲੀ ਸਾਡੀ ਜ਼ਿੰਮੇਵਾਰੀ ਹੈ। ਤੇ ਜਦੋਂ ਅਖੀਰ ਤੇ ਉੱਤੇ ਸਾਰੇ ਐਸਟੀਮੇਟ ਤੋਂ ਲੈ ਕੇ ਵਰਕ ਆਰਡਰ ਦੇਣ ਤੱਕ ਮੇਰੇ ਸਾਈਨ ਹੁੰਦੇ ਆ, ਐਮਐਲਏ ਵਿਖਾਵੇ ਕਿੱਥੇ ਸਾਈਨ ਹੁੰਦੇ ਉਹਦੇ। ਤੇ ਜਦੋਂ ਅਸੀਂ ਵਰਕ ਆਰਡਰ ਦੇਣਾ ਹੁੰਦਾ, ਮੈਂ ਇਹ ਵੀ ਕਹਿ ਸਕਦਾ ਕਿ ਮੈਂ ਪਹਿਲਾਂ ਮਹੂਰਤ ਕਰਾਂਗਾ, ਫੇਰ ਤੁਹਾਨੂੰ ਵਰਕ ਆਰਡਰ ਦੇਵਾਂਗਾ, ਪਰ ਮੈਂ ਨਾ ਨਹੀਂ, ਲੋਕਾਂ ਦਾ ਕੰਮ ਡਿਲੇ ਹੋਊਗਾ। ਹੁਣ ਵੇਖੋ ਕਈ ਥਾਈਂ ਮੈਂ ਹੁਣ ਤੁਹਾਨੂੰ ਦੱਸ ਦੇਣਾ, 2-2 4-4 ਮਹੀਨੇ ਹੋ ਗਏ ਆ, ਪੱਥਰ ਲੱਗ ਗਿਆ, ਮਹੂਰਤ ਦਾ ਟਾਈਮ ਨਹੀਂ ਇਹਦੇ ਕੋਲ ਹੈਗਾ। ਉੱਥੇ ਮਹੂਰਤ ਤੋਂ ਕੰਮ ਰੁਕੇ ਆ, ਪੱਥਰ ਲਾ ਲਏ ਆਪਣੇ। ਮੇਰੇ ਸਾਈਨਾਂ ਨਾਲ ਹੀ ਆ ਸਾਰੇ ਕੰਮ ਹੋਏ ਨੇ ਬਟਾਲੇ ਸ਼ਹਿਰ ਦੇ, ਜਿੰਨੇ ਕਾਰਪੋਰੇਸ਼ਨ ਦੇ ਅੰਦਰ ਆਉਂਦੇ ਨੇ ਨਾ, ਉਹ ਮੇਅਰ ਦੇ ਸਾਈਨਾਂ ਨਾਲ ਸਾਰੇ ਕੰਮ ਹੋਏ ਆ, ਨਾ ਕਿ ਐਮਐਲਏ ਦੇ ਸਾਈਨਾਂ ਨਾਲ। ਜੇ ਹੋਏ ਤਾਂ ਦੱਸੇ। ਐਮਐਲਏ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਟਾਈਮ ਟਾਈਮ ਤੇ ਸਾਨੂੰ ਗ੍ਰਾਂਟਾਂ ਲਿਆ ਕੇ, ਜਿੰਨੇ ਅਸੀਂ ਐਸਟੀਮੇਟ ਪਾਸ ਕਰਨੇ ਆ, ਐਮਐਲਏ ਦੀ ਸਰਕਾਰ ਦੀ ਜ਼ਿੰਮੇਵਾਰੀ ਉਹਦੇ ਅੱਗੇ ਸਾਨੂੰ ਫੰਡ ਦੇਣੇ। ਇਹਨਾਂ 350 ਕਰੋੜ ਦੇ ਕੰਮ ਪਾਸ ਪਏ ਬਟਾਲੇ ਦੇ ਵਿੱਚ ਤੇ ਅੱਜ ਤੱਕ ਇੱਕ ਗ੍ਰਾਂਟ ਨਹੀਂ ਐਮਐਲਏ ਸਾਹਿਬ ਆਈ। ਇਹਨਾਂ ਕੋਲ ਸਹੁੰ ਨਹੀਂ ਟੁੱਟੀ। ਕੌਂਸਲਰ ਦਾ ਸਾਰਿਆਂ ਨਾਲੋਂ ਪਹਿਲਾਂ ਜਿਹੜੀ ਵਾਰਡ 'ਚ ਕੰਮ ਹੁੰਦਾ ਨਾ, ਪ੍ਰੋਟੋਕਾਲ ਦੇ ਹਿਸਾਬ ਨਾਲ ਪਹਿਲਾਂ ਕੌਂਸਲਰ ਦਾ ਨਾਮ ਹੋਣਾ ਚਾਹੀਦਾ ਜਿਹਨੇ ਮਿਹਨਤ ਕੀਤੀ ਆ, ਐਸਟੀਮੇਟ ਲਵਾਏ, ਫਿਰ ਉਹਨੇ ਟੈਂਡਰ ਲਵਾਏ, ਫਿਰ ਉਹਨੇ ਹਾਊਸ 'ਚੋਂ ਪਾਸ ਕਰਾਇਆ, ਫਿਰ ਉਹਨੇ ਵਰਕ ਆਰਡਰ ਲੈ ਕੇ ਦਿੱਤੇ, ਤੇ ਉਹਦਾ ਨਾਂ ਨਹੀਂ, ਫਿਰ ਮੇਅਰ ਦਾ ਕਿਉਂ ਨਹੀਂ ਹੋਣਾ ਚਾਹੀਦਾ? ਦੱਸੋ ਮੈਨੂੰ। ਐਮਐਲਏ ਦਾ ਜ਼ਰੂਰੀ ਹੈ? ਜਾਂ ਉਹਨੇ ਕੋਈ ਗ੍ਰਾਂਟ ਲਿਆ ਕੇ ਦਿੱਤੀ ਹੋਏ ਨਾ 100-200 ਕਰੋੜ, ਤੇ ਅਸੀਂ ਆਖਾਂਗੇ ਆਓ ਜੀ ਕਰੋ। ਅਸੀਂ ਹੁਣ ਵੀ ਆਨੇ ਆ ਕਿ ਕੰਮ ਨਹੀਂ ਰੁਕਣੇ ਚਾਹੀਦੇ, ਕਰੋ। ਹੁਣ ਪੱਥਰ ਲਾ ਕੇ ਮੈਂ ਤੁਹਾਨੂੰ ਹੁਣ ਵਿਖਾ ਦੇਣਾ, ਮਹੂਰਤ ਨਹੀਂ ਹੋਣ ਡੇ, ਕੰਮ ਰੁਕੇ ਆ। ਸਾਡੇ ਐਮਸੀ ਫੰਡ ਦੇ ਵਿੱਚੋਂ ਟੈਂਡਰ ਲੱਗਣ ਡੇ ਨੇ, ਨਹੀਂ ਤੇ ਸਵੇਰੇ ਆ ਜਾਓ, ਮੈਂ ਤੁਹਾਨੂੰ ਵਿਖਾ ਦਾਂਗਾ। ਤੇ ਸਾਰੇ ਜਿੰਨੇ ਬਹੁਤੇ ਕੰਮ ਨੇ ਇਹ ਐਮਸੀ ਫੰਡ ਚੋਂ ਲੱਗਣ ਡਏ ਆ। ਸਾਡਾ ਮਕਸਦ ਇਹ ਆ ਕਿ ਐਮਐਲਏ ਸਾਹਿਬ ਐਵੇਂ ਜ਼ਿਆਦੀਆਂ ਨਾ ਗੱਲਾਂ ਕਰਨ। ਸੈਂਟਰੀ ਇੰਸਪੈਕਟਰ ਜਿਹੜੇ ਆ 9 ਨਹੀਂ ਲਿਆ ਸਕਦੇ ਤੇ 4-5 ਤੇ ਲਿਆਓ ਨਾ। ਹੁਣ ਮੰਨ ਲਓ ਤੁਸੀਂ ਮੇਰੇ ਕੋਲ ਆਉਂਦੇ ਹੋ ਕਿ ਵੀ ਫਲਾਣੇ ਦਾ ਸਫਾਈ ਨਹੀਂ ਹੁੰਦੀ, ਮੈਂ ਕਿਹਨੂੰ ਕਹਿਣਾ? ਸੈਂਟਰੀ ਇੰਸਪੈਕਟਰ ਨੂੰ ਵੀ ਤੇਰਾ ਇਲਾਕਾ, ਤੇਰੀ ਸਫਾਈ ਨਹੀਂ ਹੋਈ ਤੇ ਬੰਦਾ ਬਣ ਜਾ। ਤੇ ਹੁਣ ਤੁਸੀਂ ਦੱਸੋ 450 ਸਫਾਈ ਸੇਵਕ ਆ, ਮੇਰੇ ਕੋਲ ਕਿੰਨੇ ਕੁ ਬੰਦਿਆਂ ਦੀ ਜਾਣਕਾਰੀ ਹੋਊਗੀ ਕਿਹੜਾ ਬੰਦਾ ਕਿਹੜੀ ਵਾਰਡ 'ਚ ਕੰਮ ਕਰਦਾ, ਕਿੱਥੇ ਕਰਦਾ। ਇਹ ਸੈਂਟਰੀ ਇੰਸਪੈਕਟਰਾਂ ਦੇ ਹੁਣ ਕਮਿਸ਼ਨਰ ਸਾਹਿਬ ਨੂੰ ਕਹੀਏ ਕਿ ਤੁਸੀਂ ਦੱਸੋ ਕੌਣ ਬੰਦਾ ਉੱਥੇ ਜਮਾਦਾ ਹੈ, ਨਹੀਂ ਇੰਨੇ ਬੰਦਾ ਦਾ ਪਤਾ ਲੱਗਾ। ਇਹ ਬੀਟਾਂ ਵੰਡੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਸੈਂਟਰੀ ਇੰਸਪੈਕਟਰ ਦੀ ਜ਼ਿੰਮੇਵਾਰੀ ਆਪਣੀ ਬੀਟ ਸਫਾਈ ਕਰਾ ਕੇ ਰੱਖਣੀ ਆਪਣੀ ਲੇਬਰ ਕੋਲੋਂ। ਹੁਣ ਮੇਰੇ ਹਿਸਾਬ ਨਾਲ 150 ਬੰਦਾ ਕੰਮ ਤੇ ਨਹੀਂ ਆਉਂਦਾ, ਕੋਈ ਹਾਜ਼ਰੀ ਲਾਉਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਗਿੱਛਣ ਵਾਲਾ ਨਹੀਂ। ਇਹਨਾਂ ਨੂੰ ਚਾਹੀਦਾ ਸੀ ਸਾਰਿਆਂ ਨਾਲੋਂ ਪਹਿਲਾਂ ਜੇ ਵਿਕਾਸ ਨੂੰ ਮੁੰਡੇ ਨੂੰ ਸੈਂਟਰੀ ਇੰਸਪੈਕਟਰ ਸਸਪੈਂਡ ਕੀਤਾ ਸੀ, ਉਹਦੇ ਥਾਂ ਤੇ 3-4 ਲੈ ਕੇ ਆਉਂਦੇ। 2 ਸਾਲ ਹੋ ਗਏ ਹੋਣੇ ਮੇਰੇ ਖਿਆਲ ਭਰਤੀ ਕੀਤੀ ਨੂੰ, ਤੇ ਉਹਦੀ ਇੱਕ ਕਮੇਟੀ ਬਣਾਈ ਗਈ।
ਉਹਦੇ ਸਾਡੇ ਕਾਉਂਸਲਰ ਵੀ ਸੀ ਚਾਰ, ਤੇ ਬੜੀ ਪ੍ਰੋਪਰ ਭਰਤੀ ਚੱਲੀ। ਜਿਹੜੇ ਬੰਦੇ ਜਵਾਨ ਸੀ, ਹੱਟੇ ਕੱਟੇ ਸੀ, ਜਿਹੜੇ ਸਫਾਈ ਦਾ ਕੰਮ ਕਰ ਸਕਦੇ ਨੇ, ਇਹਨਾਂ ਨੇ ਉਹਨਾਂ ਦੀ ਲਿਸਟ ਬਣਾਈ ਕਿ ਆਹ ਬੰਦੇ ਜਿਹੜੇ ਆ ਸਾਡਾ ਵਧੀਆ ਕੰਮ ਕਰ ਸਕਦੇ ਨੇ। ਇਹਨਾਂ ਨੇ MLA ਸਾਹਿਬ ਨੇ ਉਹ ਸਾਰੀ ਜਿਹੜੀ ਲਿਸਟ ਆ ਪਾੜ ਦਿੱਤੀ ਤੇ ਆਪਣੀ ਮਰਜ਼ੀ ਨਾਲ ਘਰ ਬਹਿ ਕੇ 4 ਮਹੀਨੇ ਫਾਈਲਾਂ ਇਹਨਾਂ ਦੇ ਘਰ ਪਈਆਂ ਰਹੀਆਂ ਤੇ ਉੱਥੇ ਆਪਣੀ ਮਰਜ਼ੀ ਨਾਲ ਜਿਹਨੂੰ ਮਰਜ਼ੀ ਭਰਤੀ ਕਰ ਲਿਆ, ਜਿਹਨੂੰ ਮਰਜ਼ੀ ਕੱਢ ਛੜਿਆ। ਤੇ ਹੁਣ ਅੱਜ ਮੈਂ ਤੁਹਾਨੂੰ ਦੱਸਣਾ ਕਿ ਅੱਧੇ ਤੋਂ ਜ਼ਿਆਦੀਆਂ ਜਿਹੜੀਆਂ ਲੇਡੀਜ਼ ਕੰਮ ਕਰਨ ਰਹੀਆਂ ਨੇ, ਹੁਣ ਉਹ ਟਰਾਲੀਆਂ ਦਾ ਕੰਮ ਕਰ ਹੀ ਨਹੀਂ ਸਕਦੀਆਂ। ਆਹ ਜਿਹੜਾ ਸੰਤਾਪ ਹੈ ਨਾ, ਉਹ ਗਲਤ ਭਰਤੀ ਦਾ 20 ਸਾਲ ਹੋਰ ਬਟਾਲੇ ਨੂੰ ਭੋਗਣਾ ਪਏਗਾ। ਤੇ ਮੇਰੇ ਸਾਈਨ ਵੀ ਜਿਹੜੇ ਤੁਹਾਨੂੰ ਪਤਾ ਕਿੱਦਾਂ ਡੱਕ ਕੇ ਕਰਾਏ ਸੀ ਮੈਨੂੰ ਕਾਰਪੋਰੇਸ਼ਨ ਦੇ MLA ਦੀ ਆਪਣੀ ਕਾਂਗਰਸ ਦੀ ਹੈ, ਪਰ ਸਰਕਾਰ ਕਿਹਦੀ ਹੈ? ਬਦਲੀ ਚੰਡੀਗੜ੍ਹ ਹੁੰਦੀ ਹੈ ਸੈਂਟਰੀ ਇੰਸਪੈਕਟਰ ਦਾ ਕੇ ਕਾਰਪੋਰੇਸ਼ਨ 'ਚ ਹੁੰਦੀ ਹੈ। ਇੱਕ ਮੁੰਡਾ ਬਟਾਲੇ ਦਾ ਹੀ ਸੈਂਟਰੀ ਇੰਸਪੈਕਟਰ ਸਾਡੇ ਕੋਲ, ਉਹ ਇੱਥੋਂ ਜ਼ੋਰ ਲਾ ਕੇ ਅੰਮ੍ਰਿਤਸਰ ਬਦਲੀ ਕਰਾ ਗਿਆ ਕਿ ਮੈਂ ਬਟਾਲੇ ਕੰਮ ਨਹੀਂ ਕਰ ਸਕਦਾ। ਰੋਜ਼ ਅੰਮ੍ਰਿਤਸਰ ਜਾਂਦਾ 5 ਵਜੇ। ਇਹ ਤੁਸੀਂ ਵੇਖ ਲਓ ਕਿ ਕੀ ਕਾਰਨ ਹੋਣਗੇ ਜਿਹੜੇ ਬੰਦੇ ਇੱਥੋਂ ਬਟਾਲੇ ਛੱਡ ਛੱਡ ਜਾਂਦੇ ਆ, ਨਾ ਬਟਾਲੇ ਕੋਈ ਆ ਕੇ ਰਾਜੀ ਜੇ। ਜਿਹੜੀ ਉਹ 5 ਮੈਂਬਰੀ ਕਮੇਟੀ ਉੱਤੇ ਬੈਠੀ ਉਹ ਕਿਸੇ ਨੂੰ ਜੀਣ ਹੀ ਨਹੀਂ ਦਿੰਦੀ। ਐਵੇਂ ਨਿੱਕੇ ਮੁਲਾਜ਼ਮਾਂ ਨੂੰ ਸਾਰਾ ਦਿਨ ਦਬਕੇ ਮਾਰੀ ਜਾਣੇ, ਭਜਾਈ ਫਿਰਨਾ, ਉਹ ਹੱਥ ਜੋੜ ਜਾਂਦੇ। ਇਹ ਨਹੀਂ ਕਿ ਦੂਜੇ ਵੀ ਮੁਲਾਜ਼ਮ ਨਹੀਂ ਆ ਗਏ ਕੋਈ ਰਾਜੀ ਇੱਥੇ। ਨੁਕਸਾਨ ਹੋ ਰਿਹਾ ਵੀ ਇਹ ਸਰਕਾਰ ਦੀ ਵਜ੍ਹਾ ਨਾਲ ਹੋ ਰਿਹਾ, ਜਿਨ੍ਹਾਂ ਨੂੰ ਸਾਨੂੰ ਸੈਂਟਰੀ ਇੰਸਪੈਕਟਰ 9 ਦੀਆਂ ਪੋਸਟਾਂ ਨੇ ਸਾਡੇ ਕੋਲ, ਘੱਟੋ ਘੱਟ 5-7 ਤੇ ਹੋਣ। ਕਿਉਂ ਨਹੀਂ ਬਦਲੀ? ਇਹ ਸਸਪੈਂਡ ਕਿਉਂ ਕਰੀ ਜਾਂਦੇ ਕਿ ਮਿੰਟ ਲਾਉਂਦੇ ਸਸਪੈਂਡ ਕਰਤਾ, ਤੇ ਫਿਰ ਇੱਥੇ ਕਿਸੇ ਦੀ ਬਦਲੀ ਕਰਾ ਕੇ ਵੀ ਲਿਆਉਣ।
ਕਾਰਪੋਰੇਸ਼ਨ ਦੇ ਮੇਅਰ ਸੁਖਦੀਪ ਸਿੰਘ ਤੇਜਾ ਵੱਲੋਂ ਪ੍ਰੈਸ ਵਾਰਤਾ ਦੇ ਦੌਰਾਨ MLA Sherry Kalsi ਦੇ ਉੱਪਰ ਕਈ ਇਲਜ਼ਾਮ ਲਗਾਏ ਗਏ, ਕਈ ਸਵਾਲ ਚੁੱਕੇ ਗਏ ਨੇ। ਉਹਨਾਂ ਸਵਾਲਾਂ ਦੇ ਜਵਾਬ ਦੇ ਲਈ ਔਰ ਆਮ ਆਦਮੀ ਪਾਰਟੀ ਦਾ ਪੱਖ ਰੱਖਣ ਦੇ ਲਈ ਮੀਡੀਆ ਇੰਚਾਰਜ ਸਾਡੇ ਨਾਲ ਨੇ ਗੋਲਡੀ ਬਾਜਵਾ ਜੀ। ਬਾਜਵਾ ਸਾਹਿਬ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਰਛਪਾਲ ਜੀ, ਧੰਨਵਾਦ। ਤੁਹਾਡੀ ਆਵਾਜ਼ ਸੁਣੋ ਤਰਸ ਗਏ ਜੀ, ਤੁਸੀਂ ਵੀ ਸਾਡਾ ਪੱਖ ਲਿਆ, ਸ਼ੁਕਰ ਹੈ, ਸ਼ੁਕਰ ਹੈ।
ਬਿਲਕੁਲ ਹੈ ਜੀ, ਸਾਡਾ ਫਰਜ਼ ਬਣਦਾ ਹੈ ਕਿਉਂਕਿ ਤੁਹਾਡੇ ਸਭ ਲਈ ਸਾਂਝਾ ਪਲੇਟਫਾਰਮ।
ਜੀ। ਸਾਂਝਾ ਤੇ ਮੈਨੂੰ ਅੱਜ ਹੀ ਲੱਗਾ ਵੈਸੇ, ਮੇਰੇ ਖਿਆਲ ਨਾਲ ਰਛਪਾਲ ਭਾਜੀ ਮਹੀਨਾ ਕੁ ਹੋ ਗਿਆ ਮੇਰੇ ਹਿਸਾਬ ਨਾਲ ਸਾਂਝੇ ਵਾਲਾ ਕੰਮ ਨਹੀਂ ਚੱਲਣ ਦਿਆ ਕੋਈ। ਚਲੋ ਤੁਸੀਂ ਆਪਣਾ ਸਾਡਾ ਪੱਖ।
ਚਲੋ ਮੈਨੂੰ ਲੱਗਦਾ ਕਿ ਪਿਛਲੇ 4 ਸਾਲ ਸੁੱਤੇ ਰਹੇ ਹੋ ਤੁਸੀਂ, ਗੌਰ ਨਾਲ ਦੇਖਿਓ ਸਾਰੀਆਂ ਖਬਰਾਂ। ਜੋ ਸੁਖਦੀਪ ਸਿੰਘ ਤੇਜਾ ਨੇ ਮੇਅਰ ਬਟਾਲਾ, ਸੋ ਉਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਕਾਰਪੋਰੇਸ਼ਨ ਨੂੰ ਇੱਕ ਪੈਸੇ ਦੀ ਵੀ ਗ੍ਰਾਂਟ ਨਹੀਂ ਆਈ ਔਰ ਜਿੰਨੀਆਂ ਗ੍ਰਾਂਟਾਂ ਨੇ ਨਾ, ਇਹ ਸਾਰੀਆਂ ਕਾਉਂਸਲਰ ਨੇ ਉਹਨਾਂ ਨੇ ਆਪਣੀਆਂ ਗ੍ਰਾਂਟਾਂ 'ਚੋਂ ਇਹ ਕੰਮ ਕਰਵਾ ਰਹੇ ਨੇ। ਕੀ ਕਹਿਣਾ ਤੁਹਾਡਾ?
ਉਹਨਾਂ ਨੂੰ ਕੋਈ ਗ੍ਰਾਂਟਾਂ, ਮਤਲਬ ਉਹਨਾਂ ਨੂੰ ਤਨਖਾਹਾਂ ਆਪਣੀਆਂ ਦੇ ਵਿੱਚੋਂ ਪੈਸਾ ਲਾਉਣ ਲੱਗੇ ਆ ਉਹ ਵੀ।
ਜੋ
ਮੇਰੇ ਖਿਆਲ ਨਾਲ ਤੇ ਕੋਈ ਨਾ ਤਨਖਾਹਾਂ 'ਚ ਆਪਣੇ ਦੇ ਕੇ ਚੰਦਾ ਤੇ ਉਹ ਕੋਈ ਪੈਸਾ ਨਹੀਂ ਲਾਉਂਦੇ, ਕੋਈ ਬਟਾਲੇ ਤੇ ਅਹਿਸਾਨ ਨਹੀਂ ਕਰਦੇ। ਬਟਾਲੇ ਦਾ ਇੱਕ ਫੰਡ ਆ, ਉਹਦੀ ਆਪਾਂ ਗੱਲ ਕਰ ਸਕਦੇ ਆ। ਕੋਈ ਉਹ ਆਪਣੇ ਘਰੋਂ ਤੇ ਕੋਈ ਪੈਸਾ ਚੁੱਕ ਕੇ ਲੈ ਕੇ ਨਹੀਂ ਆਏ।
ਜਿੰਨੀ ਕੁ ਮੇਰੀ ਸਮਝ।
ਸੈਨੇਟਰੀ ਜੀ, ਸੈਨੇਟਰੀ ਇੰਸਪੈਕਟਰ ਜਿਹੜੇ ਨੇ ਉਹ ਤਾਂ ਨਵੀਂ ਭਰਤੀ ਕੋਈ ਹੈ ਨਹੀਂ, ਜਦ ਕਿ ਇੱਥੇ ਜ਼ਿਆਦਾ ਜ਼ਰੂਰਤ ਹੈ। ਉਹਨਾਂ ਨੇ ਦੱਸਿਆ ਕਿ 12 ਤੋਂ 13 ਇੰਸਪੈਕਟਰ ਚਾਹੀਦੇ ਨੇ, ਪਰ ਇੱਥੇ ਇਸ ਵੇਲੇ ਇੱਕ ਵੀ ਨਹੀਂ ਹੈ। ਅਤੇ ਜਿਹੜਾ ਇੱਕ ਚੌਕੀਦਾਰ ਸੀ ਜਿਹਨੂੰ ਸੈਨੇਟਰੀ ਇੰਸਪੈਕਟਰ ਦੀ ਜ਼ਿੰਮੇਵਾਰੀ ਦਿੱਤੀ ਸੀ, ਉਹਨੂੰ ਵੀ ਤੁਸੀਂ ਮਾਂਜ ਕੇ ਰੱਖ ਦਿੱਤਾ, ਯਾਨੀ ਕਿ ਪਿਛਲੇ ਦਿਨਾਂ ਦੇ ਵਿੱਚ ਸਫਾਈ ਦੇ ਮੁੱਦੇ ਦੇ ਉੱਤੇ ਉਹਨੂੰ ਵੀ ਸਸਪੈਂਡ ਕਰ ਦਿੱਤਾ।
ਅੱਛਾ, ਜਿਹੜਾ ਕੋਈ ਮਾੜਾ ਕੰਮ ਕਰੂਗਾ ਤੇ ਉਹਦੀ ਮਤਲਬ ਉਹਨੂੰ ਬਣਦੀ ਸਜ਼ਾ ਵੀ ਨਹੀਂ ਆਪਾਂ ਦੇਣੀ।
ਜੀ, ਨਵੇਂ ਸੈਨੇਟਰੀ ਇੰਸਪੈਕਟਰ ਜਿਹੜੇ ਨੇ ਉਹ ਕਿਉਂ ਨਹੀਂ ਦਿੱਤੇ ਜਾ ਰਹੇ? ਉਹਨਾਂ ਦਾ ਕਹਿਣਾ ਕਿ ਚੰਡੀਗੜ੍ਹ ਤੋਂ ਹੀ ਇਹ ਭਰਤੀ ਹੋਣੀ ਹੈ ਤਾਂ ਸਾਨੂੰ ਨਵਿਆਂ ਦੀ ਲੋੜ ਹੈ, ਅਤੇ ਐਡਾ ਵੱਡਾ ਸ਼ਹਿਰ ਹੈ ਅਤੇ ਬਿਨਾਂ ਸੈਨੇਟਰੀ ਇੰਸਪੈਕਟਰ ਦੇ ਇਹ ਸਫਾਈ ਕਿਵੇਂ ਹੋਏਗੀ? ਔਰ ਇਸ ਵੇਲੇ ਜ਼ਿਕਰ ਕੀਤਾ ਜਾਵੇ ਤਾਂ ਜਿਹੜੇ ਸਫਾਈ ਸੇਵਕ ਵੀ ਨੇ ਉਹਨਾਂ ਦੇ ਵਿੱਚ ਵੀ ਉਹਨਾਂ ਵੱਡੀ ਗਿਣਤੀ ਦੱਸਿਆ ਕਿ ਸਫਾਈ ਸੇਵਕ ਵੀ ਪੂਰੇ ਨਹੀਂ ਆਉਂਦੇ।
ਸਰ, ਗੱਲ ਇੱਦਾਂ ਹੈ ਕਿ ਲਾਸਟ ਜਿਹੜਾ ਤੁਹਾਨੂੰ ਪਤਾ ਹੀ ਐਸਡੀਐਮ ਸਾਹਿਬ ਦਾ ਜੋ ਐਪੀਸੋਡ ਹੋਇਆ ਸੀ, ਉਹ ਤੋਂ ਬਾਅਦ ਹੁਣ ਐਸਡੀਐਮ ਸਾਹਿਬ ਆਪਾਂ ਨੂੰ ਮਿਲੇ ਆ।
ਹੂੰ
ਉਹ ਜਿਹੜਾ ਵੀ ਰੂਟੀਨ ਦੇ ਨਾਲ ਕੰਮ ਹੋਊਗਾ ਸੈਨੇਟਰੀ ਇੰਸਪੈਕਟਰ ਦਾ, ਉਹ ਤਾਂ ਦੇਖੋ ਆਉਣਗੇ ਰੂਟੀਨ ਨਾਲ, ਉਹ ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ।
ਬਾਕੀ ਮੇਅਰ ਸਾਹਿਬ ਨੂੰ ਕਾਹਦੇ ਲਈ ਚੁਣਿਆ ਗਿਆ ਸੀ? ਬਟਾਲੇ ਦੇ ਵਿੱਚ ਜਦੋਂ ਵੋਟਾਂ ਮੰਗਣ ਗਏ ਜਾਂਦੇ ਆ ਐਮਸੀ ਪਹਿਲਾਂ ਬਣਦੇ ਆ, ਉਹ ਕਾਹਦੇ ਲਈ ਬਣਦੇ ਆ? ਹੁਣ ਇਹਨਾਂ ਦੇ ਕਿੰਨੇ ਐਮਸੀ ਆ ਤੇ ਕਿਹੜੇ ਐਮਸੀ ਦੀ ਤਨਖਾਹ ਰੁਕੀ ਆ?
ਹੂੰ
ਤੇ ਜ਼ਰੂਰ ਵਿਚਾਰੇ ਜਿਹੜੇ ਸਾਡੇ ਕਰਮਚਾਰੀ ਆ, ਜਿਹੜੇ ਸਫਾਈ ਸੇਵਕ ਨੇ, ਉਹ ਧਰਨਾ ਜ਼ਰੂਰ ਲਾਉਂਦੇ ਹੋਣੇ ਕਿਤੇ ਸਾਡੀ ਤਨਖਾਹ ਨਹੀਂ ਪਈ। ਇਹਨਾਂ ਨੇ ਕਿੱਦਣ ਆਖਿਆ ਵੀ ਸਾਡੀ ਤਨਖਾਹ ਨਹੀਂ ਪਈ?
ਹੂੰ ਸੋ
ਇਹ ਤਾਂ ਆਰੋਪ ਨਹੀਂ ਸਰ, ਗੱਲ ਵੱਡੀ ਆ। ਵੇਖੋ ਰਿਸ਼ਪਾਲ ਭਾਈ, ਤੁਸੀਂ ਸਤਿਕਾਰਯੋਗ ਹੋ। ਇਹ ਦੇਖੋ ਕਿ ਇਹਨਾਂ ਦੀ ਤਨਖਾਹ ਕਦੋਂ ਰੁਕੀ ਹੈ ਤੇ ਇਹਨਾਂ ਨੇ ਕੂੜੇ ਦੇ ਜਿਹੜੇ ਡੰਪ ਨੇ, ਆ ਜਿਹੜਾ ਸਾਡੇ ਮਾਨਯੋਗ ਰਹੇ ਅਸ਼ਵਨੀ ਸੇਖੜੀ ਜੀ, ਸਾਬਕਾ MLA, ਉਹਨਾਂ ਦੇ ਥੋੜ੍ਹੀ ਦੂਰ ਘਰ ਤੋਂ ਪੁਰਾਣੇ ਇੱਕ ਕੂੜੇ ਦਾ ਡੰਪ ਹੁੰਦਾ ਸੀ ਜਿਹੜਾ 75 ਸਾਲ ਦਾ ਲੱਗਾ ਸੀ, ਉਹ ਕਿੱਥੇ ਆ? ਉਹ ਸਰਦਾਰ MLA Aman Sher Singh Sherry Kalsi ਜੀ ਦੀ ਬਦੌਲਤ ਹੀ ਉਹ ਕੂੜੇ ਦਾ ਡੰਪ ਚੱਕਿਆ ਗਿਆ।
ਹੂੰ
ਫਿਰ ਇਹ ਕਹਿੰਦੇ ਪੈਸਾ 50 ਟਾਟਾ ਏਸ ਜਿਹੜੇ ਇਹਨਾਂ ਨੇ ਮਤੇ ਦੇ ਵਿੱਚ ਪ੍ਰਵਾਨਗੀ ਨਹੀਂ ਦਿੱਤੀ, ਉਹ 50 ਟਾਟਾ ਏਸ ਜੇ ਲੱਗੇ ਹੁੰਦੇ ਤੇ ਕੂੜਾ ਲੱਭਣਾ ਸੀ? ਜੇ 50 ਟਾਟਾ ਏਸ ਲੱਗੇ ਹੁੰਦੇ, ਇੱਕ ਵਾਰਡ ਨੂੰ ਇੱਕ ਟਾਟਾ ਏਸ ਹੋਰ ਮਿਲਿਆ ਹੁੰਦਾ। ਤੇ ਤੁਸੀਂ ਮੈਨੂੰ ਦੱਸੋ ਕਿ ਇਹਨਾਂ ਨੇ ਪੂਰੀ ਰਾਜਨੀਤੀ ਆਪਣੀ ਕਿਹੜੀ ਰਾਜਨੀਤੀ ਦੇ ਮਤਲਬ ਇਹ ਉੱਤਰ ਆਏ। ਮੈਂ ਇਹਨਾਂ ਨੂੰ ਲਾਸਟ ਈਅਰ ਵੀ ਚੈਲੰਜ ਕੀਤਾ ਸੀ, ਤੁਹਾਡੇ ਸਟੂਡੀਓ ਤੋਂ ਵੀ ਕੀਤਾ ਸੀ।
ਜੀ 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 ਬਿਲਕੁਲ ਜੀ।
ਇਹਨਾਂ ਨੂੰ ਕਿਹਾ ਸੀ ਵੀ ਜੇ ਤੁਸੀਂ ਸਾਨੂੰ ਜ਼ਿਆਦਾ ਨਹੀਂ 4 ਵੀਕ ਦਾ ਟਾਈਮ ਦੇ ਕੇ ਦੇਖ ਲਓ। ਸਰ, ਇੱਦਾਂ ਨਹੀਂ ਹੈਗਾ ਕਿ ਅਸੀਂ ਬਟਾਲੇ ਦੀ ਸਫਾਈ ਨਹੀਂ ਚਾਹੁੰਦੇ। ਹੁਣ ਇਹ ਸਾਡੇ ਇਹ ਰਹਿ ਗਿਆ ਥੋੜ੍ਹਾ ਜਿਹਾ ਟਾਈਮ ਇਹਨਾਂ ਦਾ, ਚਲੋ ਜੋ ਵੀ ਹੈਗਾ, ਬਾਕੀ ਕਿਹਨੂੰ ਫਤਵਾ ਦੇਣਾ ਇਹ ਲੋਕਾਂ ਤੇ ਡਿਪੈਂਡ ਕਰਦਾ। ਜਦੋਂ ਕੱਲ੍ਹ ਨੂੰ ਇਹ ਐਮਸੀ ਦੀ ਇਲੈਕਸ਼ਨ ਲੜਨਗੇ, ਮੇਅਰ ਦੀ ਇਲੈਕਸ਼ਨ ਲੜਨਗੇ, ਇੰਨੀ ਗੱਲ ਜ਼ਰੂਰ ਇਹ ਕਹਿਣ ਲੋਕਾਂ ਦੇ ਵਿੱਚ ਆ ਕੇ ਸਾਡੀ ਸਫਾਈ ਦੀ ਜ਼ਿੰਮੇਵਾਰੀ ਨਹੀਂ ਬਣਦੀ, ਸਾਡੀ ਸਿਰਫ ਘਰ ਬਹਿ ਕੇ ਤਨਖਾਹਾਂ ਲੈਣ ਦੀ ਜ਼ਿੰਮੇਵਾਰੀ। ਹੁਣ ਫੰਡਾਂ ਦੀ ਤੁਸੀਂ ਘਾਟ ਕਹਿ ਤੀ ਵੀ ਪੈਸਾ ਨਹੀਂ ਆਇਆ। ਮੈਨੂੰ ਇੱਕ ਦੱਸੋ, ਆ ਰੋਡ ਚੌੜੇ ਕਾਹਦੇ ਨਾਲ ਹੋ ਗਏ? ਉਹ ਉੱਤੋਂ ਬਟਾਲੇ ਦੇ ਉੱਤੋਂ ਕੋਈ ਰਾਤ ਨੂੰ ਪੈਰ ਟੁੱਟ ਜਾਂਦਾ ਜੀ।
ਕਾਰਪੋਰੇਸ਼ਨ ਦੀ ਗੱਲ ਕਰੋ, ਕਾਰਪੋਰੇਸ਼ਨ
ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ, ਕਾਰਪੋਰੇਸ਼ਨ 'ਚ ਪੈਸਾ ਲੱਗਣ ਹੀ ਨਹੀਂ ਦਿੱਤਾ ਇਹਨਾਂ ਨੇ।
ਗੱਲ ਕਾਰਪੋਰੇਸ਼ਨ ਦੀ ਹੈ ਬਾਜਵਾ ਸਾਹਿਬ। ਗੱਲ ਇਹ ਹੋ ਰਹੀ ਹੈ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਦਾਅਵਾ ਕੀਤਾ ਹੈ, ਉਸ ਦਾਅਵੇ ਨੂੰ ਤੁਸੀਂ ਕਲੀਅਰ ਕਰੋ ਕਿ ਉਹਨਾਂ ਨੇ ਕਿਹਾ ਕਿ ਕਾਰਪੋਰੇਸ਼ਨ ਦੇ ਵਿੱਚ 1 ਰੁਪਈਆ ਵੀ ਸਾਬਤ ਕਰ ਦੇਣ MLA Amansher Singh Sherry Kalsi ਕਿ ਉਹਨਾਂ ਨੇ ਗ੍ਰਾਂਟ ਦਿੱਤੀ ਹੈ ਕਾਰਪੋਰੇਸ਼ਨ ਨੂੰ।
ਸਰ, ਕਾਰਪੋਰੇਸ਼ਨ 'ਚ ਪੈਸਾ ਲੱਗਣ ਹੀ ਨਹੀਂ ਦਿੱਤਾ, ਇਹਨਾਂ ਨੀਂਦ ਫੜੀ ਆ। ਉਹ ਮੈਂ ਕਿਹਾ ਸਰ, ਇਹ 4 ਹਫ਼ਤਿਆਂ ਬਾਅਦ ਦੇ ਲਾਂਭੇ ਹੋ ਜਾਂਦੇ ਨਾ, ਤੇ ਇਹਨਾਂ ਨੂੰ ਦੱਸ ਦਿੰਦੇ ਪੈਸਾ ਕਿੰਨਾ ਕਾਰਪੋਰੇਸ਼ਨ ਦੇ ਵਿੱਚ। ਇੱਦਾਂ ਹਵਾ ਦੇ ਵਿੱਚ ਕੰਮ ਕਿੱਥੋਂ ਹੁੰਦੇ ਆ, ਗਲੀਆਂ ਕਿੱਥੋਂ ਬਣਨੀਆਂ? ਉਹ ਮਤਲਬ ਰਾਤ ਨੂੰ, ਮੈਂ ਇਹੋ ਹੀ ਦੱਸਿਆ ਤੁਹਾਨੂੰ ਵੀ ਲਾਸਟ ਟਾਈਮ ਵੀ ਰਾਤ ਨੂੰ ਕੋਈ ਪੈਸਾ ਸੁੱਟ ਜਾਂਦਾ ਬਟਾਲੇ ਦੇ ਵਿੱਚ, ਉਹ ਆਪਾਂ ਇਕੱਠਾ ਕਰ ਲੈਂਦੇ ਹਾਂ। ਸਰ, ਇੱਦਾਂ ਹਵਾ ਹਵਾਈ ਗੱਲਾਂ ਨਹੀਂ ਹੈਗੀਆਂ, ਗੱਲ ਮੁੱਦੇ ਦੀ ਹੈ।
ਜੀ ਜੀ, ਇਹ ਮਤਲਬ ਕੁੱਲ ਮਿਲਾ ਕੇ ਤੁਸੀਂ ਜਿਹੜੇ ਆਰੋਪ ਨੇ, ਮੇਅਰ ਵੱਲੋਂ ਲਗਾਏ ਆਰੋਪ ਨੇ, ਉਹਨਾਂ ਨੂੰ ਨਕਾਰ ਰਹੇ ਹੋ ਵੀ ਉਹ ਆਰੋਪ ਜਿਹੜੇ।
ਇਹਨਾਂ ਨੂੰ ਕਹੀ ਸਰ, ਮੈਂ ਤੇ ਤੁਹਾਨੂੰ ਕਹਿੰਦਾ ਵੀ ਆਹ 2 ਮਹੀਨੇ ਬਾਅਦ ਇਲੈਕਸ਼ਨ ਹੈ, ਮੇਅਰ ਸਾਹਿਬ ਦੀ ਇਹਨਾਂ ਦੀ ਟੀਮ ਜ਼ਰੂਰ ਜਾ ਕੇ ਘਰਾਂ 'ਚ ਇਹ ਕਹੇ ਵੀ ਸਾਡੇ ਕੋਲ ਸਾਫ਼ ਸਫਾਈ ਨਹੀਂ ਹੁੰਦੀ, ਪਿੱਛੋਂ ਕੋਈ ਪੈਸਾ ਆਏ ਕਰੇਗਾ ਤੇ ਅਸੀਂ ਸਾਫ਼ ਸਫਾਈ ਕਰਾਂਗੇ, ਵੀ ਸਾਨੂੰ ਸੇਵਾ ਦਾ ਮੌਕਾ ਨਾ ਦਿਓ, ਸਾਨੂੰ ਜੇ ਸੇਵਾ ਦਾ ਮੌਕਾ ਦੇਣਾ ਜੀ ਤੇ ਅਸੀਂ ਘਰ ਬਹਿ ਕੇ ਤਨਖਾਹਾਂ ਲੈਣੀਆਂ ਜੀ। ਬਸ ਇੰਨੀ ਗੱਲ ਇਹ ਇਲੈਕਸ਼ਨਾਂ ਵੇਲੇ।
ਬਹੁਤ ਬਹੁਤ ਸ਼ੁਕਰੀਆ ਬਾਜਵਾ ਸਾਹਿਬ ਤੁਹਾਡਾ। ਬਟਾਲੇ ਦੀ ਜਨਤਾ ਬਹੁਤ ਸਮਝਦਾਰ ਹੈ। ਤੁਸੀਂ ਮੇਅਰ ਸੁਖਦੀਪ ਸਿੰਘ ਤੇਜਾ ਹੋਣਾ ਦਾ ਵੀ ਪੱਖ ਸੁਣਿਆ ਹੈ ਤੇ ਹੁਣ ਤੁਸੀਂ ਆਮ ਆਦਮੀ ਪਾਰਟੀ ਦਾ ਪੱਖ ਵੀ ਸੁਣ ਚੁੱਕੇ ਹੋ। ਸੋ ਇਹ ਫੈਸਲਾ ਹੁਣ ਜਨਤਾ ਨੇ ਆਪ ਕਰਨਾ ਹੈ ਕਿ ਵਾਕਿਆ ਹੀ ਇਹਨਾਂ ਦੋਨਾਂ ਦੇ ਵਿੱਚੋਂ ਤੁਲਨਾ ਕਰ ਲਿਓ ਵੀ ਸੱਚ ਕੌਣ ਬੋਲ ਰਿਹਾ ਤੇ ਸੱਚਾਈ ਕੀ ਹੈ, ਤੇ ਜਨਤਾ ਜੱਜ ਹੈ, ਜਨਾਰਦਨ ਹੈ ਔਰ ਤੁਸੀਂ ਹੀ ਇਹਨਾਂ ਦੇ ਸਿਰ ਤੇ ਤਾਜ ਰੱਖਣਾ ਹੈ। ਸੋ ਜਨਤਾ ਨੂੰ ਬਟਾਲਾ ਦੀ ਨੂੰ ਫਿਰ ਅਪੀਲ ਕਰਾਂਗੇ ਕਿ ਤੁਸੀਂ ਇਹ ਵੀਡੀਓ ਨੂੰ ਸੁਣ ਕੇ, ਗੌਰ ਕਰਕੇ ਤੇ ਨਤੀਜਾ ਤੁਸੀਂ ਦੇਣਾ, ਫੈਸਲਾ ਤੁਸੀਂ ਦੇਣਾ, ਤੇ ਚੋਣਾਂ ਨੇੜੇ ਨੇ। ਬਹੁਤ ਬਹੁਤ ਸ਼ੁਕਰੀਆ ਸਰ।